ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਹੋ ਮਿੱਤਰੋ? ਹੋਰ ਸੁਣਾਓ ਕੀ ਹਾਲ ਆ ਜੀ? ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ ਵਿੱਚ ਰੱਖੇ। ਲੈ ਸ਼ੁਰੂ ਕਰਨ ਲੱਗੇ ਆਪਾਂ ਆਪਣਾ ਅੱਜ ਦਾ ਵਲੌਗ ਤੇ ਦਿਖਾਉਣੇ ਆ ਥੋੜ੍ਹਾ ਜਿਹਾ ਤੁਹਾਨੂੰ ਪਿੰਡ ਦਾ ਮਾਹੌਲ, ਤੇ ਉਸ ਤੋਂ ਬਾਅਦ ਚੱਲਦੇ ਆ ਖੇਤ। ਆਜੋ ਮਿੱਤਰੋ, ਚੱਲੀਏ ਖੇਤ।
ਦੀਦੀ ਚੱਲ ਆਪਾਂ ਖੇਤ ਚੱਲ ਗਏ।
ਦਾਦੇ ਕੋਲੇ, ਦਾਦੇ ਕੋਲੇ, ਦਾਦੇ ਕੋਲੇ।
ਦਾਦੇ ਕੋਲ।
ਇਹ ਆਈ ਮੇਰੀ ਲਾਡੋ ਰਾਣੀ, ਮੇਰਾ ਰੀਤ ਗਿੱਲ ਪੁੱਤ। ਬਹੁਤ ਅੱਛਾ ਅੱਛਾ ਬੱਚਾ ਹੈ ਇਹ। ਲਓ ਜੀ, ਆ ਗਏ ਆਪਣੇ ਖੇਤ ਤੇ ਦੇਖੋ ਆਪਣੇ ਖੇਤ ਦੀ ਨੁਹਾਰ।
ਆ ਜਾ।
ਲਓ ਜੀ, ਆ ਗਏ ਆਪਣੇ ਖੇਤ ਤੇ ਆ ਦੇਖੋ ਆਪਣੇ ਖੇਤ ਦੀਆਂ ਸਬਜ਼ੀਆਂ।
ਖੜ ਜਾ ਪੁੱਤ ਦੁਬਾਰਾ।
ਆ ਚੁੱਕਾ ਆਪਣੇ ਖੇਤ ਤੇ ਉਹ ਆਪਣਾ ਬਾਪੂ ਕਰੀ ਜਾਂਦਾ ਕੰਮ।
ਡੈਡੀ ਫੋਟੋ ਚੁਕਾ ਦੇ। ਫਿਰ ਮੈਂ ਤੇਰੇ ਕੋਲ ਆ ਗੀਤ ਬੜਾ ਪਿਆਰਾ।
ਆ ਗਏ ਆਪਣੇ ਖੇਤ ਆਪਾਂ ਤੇ ਦਿਖਾਉਣੇ ਆਪਣੇ ਖੇਤ ਦਾ ਨਜ਼ਾਰਾ ਤੁਹਾਨੂੰ। ਆ ਦੇਖਿਓ ਹੁਣ ਆਪਣੇ ਖੇਤ ਦਾ ਨਜ਼ਾਰਾ। ਆ ਮੇਰੀਆਂ ਦੋ ਧੀਆਂ ਰੀਤ ਗਿੱਲ, Manveer Gill. ਆ ਦੇਖੋ ਆਪਣਾ ਖੇਤ। ਚਲੋ ਪੁੱਤ ਉਧਰ। ਆਹ ਸੇ ਆਪਣੇ ਲੱਗੇ ਪਏ ਇੱਥੇ ਸਾਗ, ਪਾਲਕ, ਮੇਥੇ, ਸਾਰਾ ਕੁਛ।
ਅਰੇ ਮੇਰੇ ਕੋਲ ਫੁੱਲਾਂ ਦੀਆਂ ਹੱਥ ਚ ਖਾ ਦੇ, ਫੁੱਲਾਂ ਦੀ ਵੀ ਖਾ ਦੇ।
ਹੂੰ ਆਹ ਦੇਖੋ, ਆਪਣੇ ਇੱਥੇ ਗੁਲਾਬ ਦੇ ਫੁੱਲ ਲੱਗੇ ਸੀ। ਇੱਧਰ ਸਾਰੇ ਸਬਜ਼ੀਆਂ ਸੁਬਜ਼ੀਆਂ। ਆਹ ਆਪਣੇ ਲਸਣ,
ਮੰਨੇ ਨਹੀਂ ਪਰ ਮੈਂ ਘਰੇ ਮੁੜ ਜਾ ਦਾਦਾ।
ਆਹ ਆਪਣੇ ਲਸਣ। ਆਪਣਾ ਰੀਤ ਬਹੁਤ ਸ਼ਰਾਰਤੀ ਬੱਚਾ ਹੈਗਾ, ਇਹ ਬਹੁਤ ਭੈੜਾ ਹੈਗਾ।
ਮੈਂ ਨਹੀਂ ਤੇਰੀ ਇਹ ਕੁਛ ਕਾ ਫੋਟੋ ਡੈਡੀ ਡੈਡੀ ਤੁਹਾਡੇ ਕੋਲ ਕਰ।
ਹੂੰ ਆਹ ਆਪਣੀਆਂ ਮੂਲੀਆਂ, ਗਾਜਰਾਂ, ਇੱਥੇ ਸਾਰਾ ਕੁਛ ਲੱਗਿਆ ਵਾ ਹੈਗਾ। ਆਪਣਾ ਮਨਵੀਰ ਕੰਮ ਕਰਦਾ ਖੇਤ, ਇੱਥੇ ਬਣਾਈ ਜਾਂਦਾ ਥਾਂ ਬਾਪੂ। ਪਾਲਕ, ਮੇਥੇ ਸਾਰਾ। ਆਹ ਆਪਣੀ ਸਰ੍ਹੋਂ, ਆਹ ਆਪਣੀ ਸਰ੍ਹੋਂ। ਆਹ ਜਵਾਕ ਗਰਾਊਂਡ ਦੇ ਵਿੱਚ ਖੇਡਣ ਆਉਂਦੇ ਨਾਲ।
ਆ ਸਾਲੇ ਅਲੇ ਕੂਲੇ
ਆਹ ਆਪਣਾ ਬਾਪੂ ਖੇਤ ਕੰਮ ਕਰਦਾ ਹੈ। ਉਹ ਬਗਲੇ ਫਿਰਦੇ ਆ ਵਿੱਚ।
ਆਏ ਟੋਪੀ ਨਾਲ ਹੀ ਕੱਤੂਆਂ ਨੇ ਦਾਦਾ।
ਹਾਂ ਪੁੱਤ।
ਉਹ ਕੁੱਤਿਆਂ ਨੇ ਮੇਰੀ ਟੋਪੀ ਲਾਤੀ।
ਕੋਈ ਨਹੀਂ, ਕੋਈ।
ਨਾਲ ਇੱਧਰ ਆਪਣੀਆਂ ਵੱਲਾਂ ਚੜਾਈਆਂ ਸੀ ਆਪਾਂ,
ਹਾਂ
ਤੋਰੀਆਂ ਦੀਆਂ ਵੱਲਾਂ ਚੜਾਈਆਂ ਸੀ। ਆ ਇੱਧਰ ਆਪਾਂ ਤੋਰੀਆਂ ਦੀਆਂ ਚੜਾਈਆਂ ਸੀ ਵੱਲਾਂ। ਇੱਧਰ ਸਾਰੇ ਆਪਣੇ ਸਰੋਂ ਆਈ ਆ, ਆਪਣੀ ਸਰੋਂ ਇੱਧਰੋਂ
ਹਾਂ, ਕਿੱਧਰ ਹਾਂ ਮਾਮਾ?
ਪਿੱਛੇ ਇੱਧਰ
ਕਿਆ ਕਿਆ? ਹਾਂ,
ਸਾਡਾ ਮਨਵੀਰ। ਬਹੁਤ ਸਾਰੇ ਆ ਦਰਖਤ ਲੱਗਿਆ ਜਾਮਣਾ ਦੇ, ਡੇਕਾਂ, ਹੋਰ ਬਹੁਤ ਦਰਖਤ ਆ ਇੱਥੇ ਜੀ। ਜਾਮਣਾ ਬਹੁਤ ਕੁਛ ਲੱਗਿਆ ਵਾ ਹੈਗਾ, ਲਾਇਆ ਆਪਾਂ ਖੇਤ 'ਚ। ਬਹੁਤ ਦਰਖਤਾਂ ਨਾਲ ਗਰਾਊਂਡ ਆ, ਇਹ ਜਵਾਕ ਖੇਡਦੇ ਆ ਗਰਾਊਂਡ ਦੇ ਵਿੱਚ। ਇਹਨੂੰ ਥੋੜ੍ਹਾ ਇੱਥੇ ਹੋਰ ਵੀ ਲਾਉਣੀਆਂ ਸਬਜ਼ੀਆਂ, ਇੱਧਰ ਵੱਲਾਂ ਲਾਉਣੀਆਂ, ਇੱਧਰ ਲਾਵਾਂਗੇ ਵੱਲਾਂ, ਇੱਧਰ ਲਾਵਾਂਗੇ ਸਾਰੇ ਅਜੇ ਵੱਲਾਂ ਵੁੱਲਾਂ ਲਾਉਣੀਆਂ ਆਪਾਂ। ਸਾਰੇ ਪਾਣੀ ਪੂਣੀ ਲਾ ਕੇ ਕਰੀ ਜਾਂਦਾ ਬਾਪੂ ਤਿਆਰ। ਸਾਰੇ ਦਿਖਾਵਾਂਗੇ ਇੱਧਰ, ਫਿਰ ਵੱਲਾਂ ਵੱਲਾਂ ਲਾਵਾਂਗੇ। ਉਹ ਉੱਧਰ ਆਪਣੇ ਲਾਏ ਪਏ ਆ ਗੰਢੇ। ਮਨਵੀਰ ਚਿੱਕੜ ਚ ਇੱਧਰ ਦੀ ਆ, ਉੱਧਰ ਦੀ ਉੱਧਰ ਦੀ ਦਿਖਾਉਣੇ ਆਪਣੇ ਗੰਢਿਆਂ ਦੀ ਪਨੀਰੀ ਲਾਈ ਪਈ ਆ।
ਹਾਂ,
ਅਰੇ ਅਰੇ, ਦਾਦੇ ਦਾਦੇ ਨੇ ਕਾਹਤੋਂ ਨਹੀਂ ਕਰਦਾ?
ਆਹ ਸੀ ਆਹ ਆਪਣਾ ਬਾਪੂ ਕਰੀ ਜਾਂਦਾ ਕੰਮ।
ਕੋ ਕੀ ਕਰੀ ਜਾਂਦਾ?
ਇੱਥੇ ਕੀ ਲਾਉਣੇ ਪਾਪਾ?
ਇੱਥੇ ਲਾਉਣੇ ਆ ਮਿਰਚਾਂ।
ਇੱਥੇ ਮਿਰਚਾਂ ਲਾਵਾਂਗੇ। ਤੇ ਉੱਥੇ ਕੀ ਲਾਉਣਾ ਇੱਧਰ?
ਕਿੱਥੇ? ਤੇ ਉਹ ਉੱਥੇ ਤੱਕ ਮਿਰਚਾਂ ਤੇ ਉਦੋਂ ਅੱਗੇ ਗਵਾਰਾ ਨਾ ਪੁੱਤ।
ਅੱਛਾ, ਆਹ ਆਹ ਦੋ ਕਿਆਰੀਆਂ ਮਿਰਚਾਂ ਵਾਸਤੇ ਤਿਆਰ ਹੋਈ ਜਾਂਦੀਆਂ ਤੇ ਉਦੋਂ ਗਾਂਹ ਲਾਉਣਾ ਗਵਾਰਾ।
ਲੱਗਿਆ ਪਿਆ ਰੀਤ ਸਾਡਾ ਕੰਮ ਕਰਨ, ਬਹੁਤ ਤਕੜਾ ਹੈਗਾ, ਬਹੁਤ ਤਕੜਾ ਬੰਦਾ ਇਹ ਜੀ ਸਾਡਾ ਰੀਤ ਸਿੰਘ। ਇੱਧਰ ਸਾਡਾ ਮਨਵੀਰ ਲੱਗਿਆ ਪਿਆ, ਇੱਧਰ ਸਾਡਾ ਮਨਵੀਰ ਲੱਗਿਆ ਪਿਆ ਕੰਮ ਕਰਨ। ਆਹ ਸਾਡੀਆਂ ਇੱਧਰ ਸਬਜ਼ੀਆਂ, ਉੱਧਰ ਦਿਖਾਉਣੇ ਆ ਲਸਣ ਲੱਗਿਆ ਆਪਣਾ, ਤੇ ਇੱਧਰ ਦਿਖਾਉਣੇ ਆ ਗੰਢੇ ਗੁੰਡੇ। ਇੱਧਰ ਸਾਰਾ ਲੱਗਿਆ ਪਿਆ, ਇੱਧਰ ਸਾਰਾ ਸਿਸਟਮ ਆਪਣਾ। ਵਿੱਚ ਗੇਂਦੇ ਦੇ ਫੁੱਲ ਵੀ ਆ, ਗੁਲਾਬ ਦੇ ਫੁੱਲ ਵੀ ਲੱਗੇ ਆ, ਗੇਂਦੇ ਦੇ ਵੀ ਲਾਏ ਸੀ ਪਰ ਠੰਡ ਦੇ ਕਾਰਨ ਸਾਰੇ ਖਰਾਬ ਹੋ ਗਏ। ਆਹ ਸਾਡੇ ਮੁੰਡੇ ਬਹੁਤ ਤਕੜੇ ਆ, ਬਹੁਤ ਕੰਮ ਕਰਦੇ ਆ ਬਾਈ, ਬਹੁਤ ਹੀ ਤਕੜੇ ਆ, ਬਹੁਤ ਸਿਆਣੇ ਆ, ਬਹੁਤ ਸਿਆਣੇ ਆ ਬਾਈ। ਬਸ ਬਾਈ ਚਲੋ, ਬਹੁਤ ਤਕੜੇ ਆ, ਦਾਦੇ ਨਾਲ ਆਪਦੇ ਨਾਲ ਬਹੁਤ ਹੈਲਪ ਕਰਾਉਂਦੇ ਆ ਇਹ, ਛਾਲਾਂ ਵੀ ਲਾ ਦਿੰਦੇ ਆ ਵਿੱਚ ਵਿੱਚ ਦੀ।
ਥੋੜਾ ਖਿਲਾ ਦੇ।
ਨਾ ਨਾ ਚਲੋ ਬਾਈ,
ਚੱਲ ਬਾਈ।
ਬਹੁਤ ਤਕੜੇ।
ਪਤਾ।
ਥੋੜਾ ਲੱਗਦਾ, ਥੋੜਾ ਲੱਗਦਾ।
ਇੱਧਰ ਆਪਾਂ ਲਾਏ ਸੀ ਸਾਰਾ ਕੁਛ ਵੀ ਲੱਗਿਆ ਵਾ ਹੈਗਾ। ਇੱਧਰ ਆਹ ਫੁੱਲ ਲਾਏ ਸੀਗੇ, ਉਹਦੇ ਨਾਲ ਠੰਡ ਕਰਕੇ ਖਰਾਬ ਹੋ ਗਏ। ਇੱਧਰ ਸਾਗ ਸਰ੍ਹੋਂ ਦਾ, ਪਾਲਕ, ਮੇਥੇ ਸਾਰਾ ਕੁਛ ਹੀ ਲੱਗਿਆ ਵਾ ਹੈਗਾ, ਬਹੁਤ ਸਮਾਨ ਲਾਇਆ ਵਾ ਇੱਥੇ। ਹੁਣ ਗੰਢਿਆਂ ਦੀ ਤਿਆਰੀ ਸੀ, ਗੰਢੇ ਲਾ ਤੇ, ਇੱਧਰ ਲਾਤੀ ਗੰਢਿਆਂ ਦੀ ਫੱਕ। ਹੁਣ ਉਵੇਂ ਉਵੇਂ ਹੌਲੀ ਹੌਲੀ ਬਾਪੂ ਕਰੀ ਜਾਂਦਾ ਸਮਾਨ ਤਿਆਰ, ਹੌਲੀ ਹੌਲੀ ਬਣਾਈ ਜਾਂਦਾ ਕਿਆਰੀਆਂ, ਤੇ ਲੱਗੇ ਪਏ ਆ ਜਵਾਕ ਵੀ ਆਪਣੇ ਕੰਮ ਕਰਨ। ਸਾਰਾ ਸਮਾਨ ਦੇ ਇੱਕ ਪਹਿਲਵਾਨ ਸਾਡਾ ਇਹ ਢਹਿ ਗਿਆ। ਹੌਲੀ ਹੌਲੀ ਸਾਰਾ ਕੁਛ ਤਿਆਰ ਕਰੀ ਜਾਂਦੇ, ਫਿਰ ਸਬਜ਼ੀਆਂ ਹੀ ਸਬਜ਼ੀਆਂ, ਆਪਦੀਆਂ ਘਰ ਦੀਆਂ ਸਬਜ਼ੀਆਂ ਖਾਣ ਨੂੰ।
ਹੋਰ ਜੀ ਠੀਕ ਠਾਕ ਹੋ? ਆਹ ਸੀਗਾ ਜੀ ਆਪਣਾ ਖੇਤ, ਆਹ ਆਪਣਾ ਖੇਤ। ਕੱਲ੍ਹ ਨੂੰ ਦਿਖਾਵਾਂ ਆਪਾਂ ਚੱਲਾਂ ਜੀ ਕੱਲ੍ਹ ਨੂੰ ਮੰਡੀ। ਆਪਣਾ ਸਾਰਾ ਸਮਾਨ ਇੱਥੇ ਲੱਗਿਆ ਪਿਆ ਵਾ, ਸਾਰਾ ਕੁਛ ਤਿਆਰ ਆਪਣਾ। ਹੌਲੀ ਹੌਲੀ ਕਰੀ ਜਾਂਦਾ ਬਾਪੂ ਤਿਆਰ।
ਲੈ ਜਾਓ, ਲੈ ਜਾਓ ਪਾ ਕੇ। ਹਾਂ, ਬੜੇ ਖੜੇ। ਹਾਂ, ਨਹੀਂ ਪੁੱਤ, ਇੱਥੋਂ ਤੁਸੀਂ ਘਾਹ ਘਾਹ ਚੱਕਿਆ ਕਰੋ। ਅੱਲਾ ਤੇ ਇੱਥੋਂ ਨਹੀਂ ਪੱਟੀ ਦੇ। ਜਾ ਬਾ ਬਾ ਬਾ, ਉਹ ਉਹਨੇ ਨਾਲ ਗੇੜਾ ਲਵਾ ਕੇ ਆ। ਉਹ ਹੋਵੇਗਾ ਮਾਲੂਮ ਦਾ ਉਹ ਮੇਰੇ ਪੱਤੇ ਦੀ।
ਦਰਖਤ ਬਹੁਤ ਲਾਏ ਆ ਜੀ ਆਪਾਂ ਇੱਥੇ, ਜਾਮਣਾਂ ਦੇ ਪੌਦੇ ਜ਼ਿਆਦੇ ਆਪਣੇ ਕੋਲ ਇੱਥੇ, ਬਰਕੈਨਾਂ ਵੀ ਹੈਗੀਆਂ ਆਈਆਂ ਨਾਲ। ਆਹ ਨਾਲ ਰਹਿ ਗਿਆ ਜੀ ਆਪਣੇ ਖੇਤ ਦੇ ਨਾਲ ਸ਼ਮਸ਼ਾਨ ਘਾਟ, ਸ਼ਮਸ਼ਾਨ ਭੂਮੀ ਹੈ ਜੀ ਇਹ। ਦਰਖਤ ਜਾਮਣਾਂ ਬਹੁਤ ਲੱਗੀਆਂ ਆਪਣੇ, ਬਹੁਤ ਲਾਇਆ ਬਾਪਾ। ਨਾਲ ਇੱਧਰ ਜਵਾਕਾਂ ਦਾ ਗਰਾਊਂਡ ਸਟੇਡੀਅਮ ਹੈ ਜੀ ਆਪਣੇ, ਕ੍ਰਿਕਟ ਸਟੇਡੀਅਮ। ਆਹ ਆਪਣਾ ਆ ਗਿਆ ਖੇਤ ਸਾਰਾ। ਆਹ ਸਰ੍ਹੋਂ ਦਾ, ਇਹ ਸਰ੍ਹੋਂ ਆ ਗਈ ਆਪਣੇ।
ਚੱਕ ਲੈ ਥੋੜਾ ਕਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਜੀ ਸਾਰੇ ਠੀਕ ਠਾਕ ਹੋ? ਅਤੇ ਬਾਈ ਜੀ ਸਾਨੂੰ ਖੇਤ ਫਿਰਦਿਆਂ ਨੂੰ ਹਨੇਰਾ ਹੀ ਹੋ ਗਿਆ ਸੀ, ਪੂਰਾ ਹਨੇਰਾ, ਹਨੇਰ ਘੁੱਪ ਹੋ ਗਿਆ ਸੀ। ਅਸੀਂ ਸਾਰੇ ਜਣੇ ਖੇਤ ਹੀ ਫਿਰਦੇ ਸੀ ਅਤੇ ਮੈਂ, ਮਨਵੀਰ, ਅਸੀਂ ਸਾਰੇ ਜਣਿਆਂ ਨੂੰ ਸਾਨੂੰ ਖੇਤ ਫਿਰਦਿਆਂ ਨੂੰ ਬਹੁਤ ਹਨੇਰਾ ਹੋ ਗਿਆ ਸੀ ਅਤੇ ਅਸੀਂ ਘਰ ਅਜੇ ਗਏ ਨਹੀਂ ਸੀ, ਖੇਤ ਹੀ ਫਿਰਦੇ ਸੀ। ਖੇਤਾਂ ਦੇ ਕੰਮਾਂ ਧੰਦਿਆਂ ਦੇ ਵਿੱਚ ਹੀ ਉਲਝੇ ਰਹੇ ਅਸੀਂ ਇੱਥੇ ਸਾਰੇ ਜਣੇ ਬਹੁਤ।